ਕਹਿੰਦੇ ਜੇ ਨਿਕਲਦੀ ਹੈ ਗੱਡੀ ਤਾਂ ਕੱਢ ਲੈ ਜਾਂ ਨਹੀਂ ਖੜ੍ਹੇ ਰਹੋ ਇੱਥੇ, ਇਹ ਗੱਡੀ ਨਹੀਂ ਪਾਸੇ ਹੁੰਦੀ ਹੈਗੀ। ਅਸੀਂ ਆਪਸ 'ਚ ਜਦਾਈ ਜੀ ਹੋ ਗਈ ਸਾਡੀ ਵੀ ਇਹ ਕੀ ਤਰੀਕਾ ਕੋਈ, ਇਹ ਤਾਂ ਸ਼ਰੇਆਮ ਤੁਸੀਂ ਧੱਕਾ ਕਰੀ ਜਾਂਦੇ ਹੋ। ਇੰਨਾ ਕਰਦੇ ਕਰਾਉਂਦੇ ਉਹ ਗਰਮੀ 'ਚ ਆ ਗਿਆ ਇੱਕ ਬੰਦਾ, ਉਸਨੇ ਜ਼ੋਰ ਦੀ ਵੱਟ ਕੇ ਇੱਕ ਥੱਪੜ ਮੇਰੇ ਮੂੰਹ 'ਤੇ ਮਾਰਿਆ। ਜਦੋਂ ਥੱਪੜ ਮੇਰੇ ਮੂੰਹ 'ਤੇ ਵੱਜਿਆ, ਮੈਂ ਚੱਕਰ ਖਾ ਕੇ ਥੱਲੇ ਜ਼ਮੀਨ 'ਤੇ ਗਿਰ ਗਿਆ। ਤਾਂ ਨਾਲ ਦੀ ਨਾਲ ਦੂਸਰੇ ਮੁੰਡੇ ਨੇ ਮੇਰੀ ਛਾਤੀ ਦੇ ਉੱਤੇ ਠੁੱਡਾ ਮਾਰਿਆ, ਪਸਲੀਆਂ ਦੇ ਉੱਤੇ। ਇੰਨਾ ਜਦੋਂ ਦੇਖਿਆ ਵੀ ਮੇਰੀ ਵਾਈਫ ਦਰਵਾਜ਼ੇ 'ਤੇ ਖੜ੍ਹੀ ਸੀ ਮੈਨੂੰ ਸੀ ਆਫ ਕਰਨ ਵਾਸਤੇ, ਉਹ ਭੱਜੀ ਭੱਜੀ ਆਈ, ਕਹਿੰਦੀ ਇਹ ਕੀ ਕਰ ਰਹੇ ਹੋ, ਇਹ ਕੀ ਕਰ ਰਹੇ ਹੋ। ਉਹਨਾਂ ਨੇ ਭੱਜ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆ ਨਾ ਦੇਖਿਆ ਤਾਂ ਨਾ ਦੇਖਿਆ, ਮੇਰੀ ਵਾਈਫ ਨੂੰ ਕੁੱਟਣ ਨੂੰ ਪੈ ਗਏ ਔਰ ਚੰਗੀ ਤਰ੍ਹਾਂ ਉਹਨਾਂ ਨੇ ਮੇਰੀ ਵਾਈਫ ਨੂੰ ਕੁੱਟਿਆ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਬਹੁਤ, ਮੈਂ ਨਾਲ ਦੀ ਨਾਲ ਥਾਣੇ ਦੇ ਵਿੱਚ ਮੁਨਸ਼ੀ ਨੂੰ ਫੋਨ ਕੀਤਾ, ਮੇਰੇ ਹੱਥੋਂ ਫੋਨ ਖੋਹ ਕੇ ਉਹਨਾਂ ਨੇ ਮੁਨਸ਼ੀ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ।
ਕਿੰਨੇ ਬੰਦੇ ਸੀ ਕੁੱਲ?
ਉਹ 2 ਜਣੇ ਸੀ ਇਸ ਮੇਰੇ ਘਰ ਦੇ ਬਾਹਰ ਮਨੋਚਾ ਕਲੋਨੀ 'ਚ।
ਇਹ ਘਟਨਾ ਕਿੱਥੇ ਹੋਈ ਹੈ ਜੀ?
ਇਹਨਾਂ ਕਰਕੇ ਉਹਨਾਂ ਨੇ ਮੇਰਾ ਫੋਨ ਕੰਧ ਦੇ ਨਾਲ ਚਲਾ ਕੇ ਮਾਰਿਆ। ਮੇਰਾ ਐਪਲ ਦਾ ਫੋਨ ਸੀ ਲੱਖ ਰੁਪਏ ਦਾ, ਉਹਦੀ ਸਾਰੀ ਡਿਸਪਲੇ ਟੁੱਟ ਗਈ ਹੈ ਜੀ, ਫੋਨ ਟੁੱਟ ਗਿਆ ਮੇਰਾ। ਜਦੋਂ ਹੁਣ ਦੇਖਿਆ ਬਾਅਦ ਦੇ ਵਿੱਚ ਵਾਈਫ ਦੇ ਗਲੇ ਦੇ ਵਿੱਚੋਂ ਚੇਨੀ ਵੀ ਚਲੀ ਗਈ ਸੀ। ਮੇਰੇ ਹੱਥ 'ਚ ਕੁਛ ਕੈਸ਼ ਸੀਗਾ, ਉਹ ਕੈਸ਼ ਵੀ ਦੂਸਰਾ ਬੰਦਾ ਲੈ ਕੇ ਚਲਾ ਗਿਆ।
ਇੱਕ ਬੰਦਾ ਫੜ ਲਿਆ?
ਹਾਂਜੀ, ਇੱਕ ਬੰਦਾ। ਇਹਨਾਂ ਨੂੰ ਮੁਹੱਲਾ ਇਕੱਠਾ ਹੋ ਗਿਆ, ਜਨਾਨੀਆਂ ਇਕੱਠੀਆਂ ਹੋ ਗਈਆਂ, 40-50 ਬੰਦਿਆਂ ਦਾ ਪਬਲਿਕ ਇਕੱਠੀ ਹੋ ਗਈ। ਤਾਂ ਸਾਰਿਆਂ ਨੇ ਇਹਨਾਂ ਨੂੰ, ਕੁਛ ਮੇਰੇ ਸਟਾਫ ਮੈਂਬਰ ਵੀ ਆ ਗਏ, ਤਾਂ ਉਹਨਾਂ ਨੇ ਉਹ ਬੰਦੇ ਨੂੰ ਇੱਕ ਨੂੰ ਫੜ ਲਿਆ, ਇੱਕ ਭੱਜ ਗਿਆ ਅਤੇ ਉਸ ਨੂੰ
ਸਮਾਨ ਵਗੈਰਾ ਉਹ ਲੈ ਗਿਆ ਬੰਦੇ?
ਜਿਹੜਾ ਭੱਜ ਗਿਆ ਸੀ ਉਹ ਲੈ ਗਿਆ ਜੀ ਸਮਾਨ।
ਪਛਾਣਦੇ ਉਹਨਾਂ ਨੂੰ ਜੀ?
ਜੇ ਮੇਰੇ ਸਾਹਮਣੇ ਆਉਣਗੇ ਤਾਂ ਮੈਂ ਪਛਾਣ ਦੂੰਗਾ ਜੀ। ਤਾਂ ਉਹਨਾਂ ਨੇ ਉਹਨੂੰ ਫੜ ਕੇ ਇਹਨਾਂ ਨੂੰ ਪੁਲਿਸ ਮੁਲਾਜ਼ਮ ਵੀ ਆ ਗਏ ਤਾਂ ਉਹਨਾਂ ਨੂੰ ਲੈ ਕੇ ਉਹ ਥਾਣੇ ਚਲੇ ਗਏ।
ਕੋਈ ਜਿਹੜਾ ਇਹ ਗੱਡੀ ਨੰਬਰ ਕੋਈ ਤੁਹਾਡੇ?
ਮੈਨੂੰ ਨੰਬਰ ਪਤਾ ਹੈ ਜੀ।
ਪਤਾ ਨਹੀਂ ਜੀ?
ਪਤਾ ਹੈ ਜੀ।
ਹਾਂ।
ਮੇਰੇ ਮੋਬਾਈਲ 'ਚ ਫੋਟੋ ਖਿੱਚੀ ਹੋਈ ਹੈ, ਮੈਂ ਦੇ ਦਿੰਦਾ ਜੀ ਤੁਹਾਨੂੰ। ਮੇਰਾ ਮੋਬਾਈਲ ਕਿਹਦੇ ਕੋਲ ਹੈ, ਉਹ 'ਚ ਨੰਬਰ ਮੈਂ ਨੰਬਰ ਦੇ ਦਿੰਦਾ ਜੀ ਤੁਹਾਨੂੰ।
ਅੱਛਾ ਡਾਕਟਰ ਸਾਹਿਬ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ ਵੀ ਸਾਡੀ ਸੇਫਟੀ ਕੀ ਆ, ਆਮ ਆਦਮੀ ਦੀ ਕੋਈ ਸੇਫਟੀ ਨਹੀਂ ਹੈਗੀ। ਜੇ ਇੱਕ ਲੇਡੀਜ਼ ਨੂੰ ਇੰਨਾ ਕੁੱਟ ਸਕਦੇ ਆ ਤਾਂ ਫਿਰ ਆਮ ਬੰਦੇ ਦਾ ਕੀ ਬਣ ਸਕਦਾ ਹੈਗਾ। ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਧਾਰਾ ਹੈ ਉਸ ਦੇ ਤਹਿਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ? ਕਿੰਨੇ ਚਿਰ ਬਾਅਦ ਪਹੁੰਚਿਆ ਜੀ ਘਟਨਾ ਤੇ?
ਪੁਲਿਸ ਪ੍ਰਸ਼ਾਸਨ ਜਲਦੀ ਪਹੁੰਚ ਗਿਆ ਸੀ ਜੀ।
ਰੁਕਾ ਮਸੂਲ ਹੋਇਆ ਸਾਨੂੰ ਡਾਕਟਰ ਗੋਬਿੰਦ ਤੇ ਉਹਨਾਂ ਦੀ ਵਾਈਫ ਦਾ।
MLR ਅਸੀਂ ਲੈ ਲਈ ਆ। ਡਾਕਟਰ ਸਾਹਿਬ ਨਾਲ ਜਾ ਕੇ ਉਹਨਾਂ ਦਾ ਸਟੇਟਮੈਂਟ ਜਿਹੜੀ ਉਹਨਾਂ ਨੇ ਲੈਣੀ ਆ, ਉਹਨਾਂ ਦੇ ਪੁੱਛਦੇ ਹਾਂ ਵੀ ਕੀ ਆ, ਜਾਂਚ ਕਰਦੇ ਹਾਂ, ਪੜਤਾਲ ਕਰਦੇ ਹਾਂ। ਦੌਰਾਨੇ ਪੜਤਾਲ ਇੱਦਾਂ ਦੀ ਕੋਈ ਗੱਲਬਾਤ ਆਊਗੀ, ਤੁਹਾਨੂੰ ਆਪ ਨੂੰ ਦੱਸਾਂਗੇ, ਪੱਤਰਕਾਰ ਭਰਾ ਨੂੰ ਦੱਸ ਸਕਦੇ ਹਾਂ।
ਉੱਥੇ ਫੜਿਆ ਵਾ ਜੀ ਬੰਦਾ ਕੋਈ ਜਿਹੜਾ ਸੀਗਾ ਉਹ?
ਹਾਂਜੀ।
ਬੰਦਾ ਫੜਿਆ ਵਾ ਉਹ?
ਬੰਦਾ ਉਹ ਇੱਕ ਉਹ ਜਦੋਂ ਇਹਨਾਂ ਦਾ ਕੋਈ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ ਤੇ ਉੱਤੇ ਉਹਦੇ ਸੱਟਾਂ ਵੀ ਉਹਦੇ ਕਾਫੀ ਸੀਗੀਆਂ। ਉਹ ਮੋਹਤਬਾਰ ਬੰਦਿਆਂ ਨੂੰ ਉਹਨਾਂ ਦਾ ਇਲਾਜ ਕਰਾਉਣ ਵਾਸਤੇ ਉਹਨਾਂ ਦੇ ਹਵਾਲੇ ਕਰਤਾ ਪਹਿਲਾਂ। ਬਾਕੀ ਪੁੱਛਦੇ ਇਹਨਾਂ ਡਾਕਟਰ ਸਾਹਿਬ ਨੂੰ ਕੀ ਐਕਚੁਅਲੀ ਕਹਾਣੀ ਕੀ ਹੋਈ ਹੈ, ਇਹਦੀ ਪੜਤਾਲ ਕਰਦੇ ਹਾਂ। ਜਿਹੜਾ ਵੀ ਕੋਈ ਦੌਰਾਨੇ, ਹਾਂ, ਉਹਦੇ ਵੀ ਕਾਫੀ ਸੱਟਾਂ ਵੱਜੀਆਂ ਨੇ।
ਨਹੀਂ, ਜਿਹੜਾ ਬੰਦਾ ਫੜਿਆ ਵਾ ਉਹਦੇ ਸੱਟਾਂ ਵੱਜੀਆਂ ਹੋਈਆਂ?
ਅੱਛਾ। ਹਾਂ, ਉਹ ਪਤਾ ਤਫਤੀਸ਼ 'ਚ ਹੀ ਪਤਾ ਲੱਗੂਗਾ ਕਿ ਉਹਦੇ ਕਿਹਨੇ ਮਾਰੀਆਂ ਨੇ, ਜਾਂ ਪਬਲਿਕ ਨੇ ਮਾਰੀਆਂ ਜਾਂ ਇਹਨਾਂ ਦੀ ਆਪਸੀ ਲੜਾਈ ਦੌਰਾਨ ਵੱਜੀਆਂ ਨੇ, ਵੀ ਮੈਟਰ ਕੀ ਹੈ ਵਿੱਚੋਂ। ਉਹਨਾਂ ਚਿਰ ਕੁਛ ਨਹੀਂ ਕਹਿ ਸਕਦੇ, ਪੜਤਾਲ ਤੋਂ ਬਾਅਦ ਹੀ ਦੱਸਿਆ ਜਾਊਗਾ।